ਹਜ਼ਾਰਾਂ ਇਨਸਾਨ ਆ ਉਧਰ ਚਲਦੇ ਹੋ ਉਧਰ ਦੇਖ ਲਓ 35 ਪਤਰੀਆਂ ਕਈ ਵਾ ਗੁਰਤੇਜ ਸਿੰਘ ਸੋਨਾ ਸੁਭਾਸ ਸਿੰਘ ਮੀਟ ਪ੍ਰਧਾਨ ਭਾਰਤੀ ਕਿਸਾਨ ਇਕਤਾ ਪਟਿਆੜੀ ਕਲਾਂ ਅੱਜ ਦਾ ਜਿਹੜਾ ਪ੍ਰੋਗਰਾਮ ਆ ਦੋ ਵੱਡੇ ਫੋਰਮ ਵੱਲੋਂ ਐਸਕੇਮ ਗੈਰ ਰਾਜਨੀਤਕ ਐਮਓ ਨੂੰ ਪੂਰੇ ਪੌਰ ਦੇ ਵਿੱਚ ਤੋਂ 2 ਘੰਟੇ ਵਾਸਤੇ 12:30 ਤੋਂ ਬਜੇ ਤੇ ਲੈ ਕੇ 2:30 ਵਜੇ ਤੱਕ ਦਾ ਪ੍ਰੋਗਰਾਮ ਆ ਇਹਦੇ ਵਿੱਚ 2021 ਦੇ ਵਿੱਚ ਜਿਹੜਾ ਦੋਨਾ ਚੱਲਿਆ ਸੀ ਉਹਦੇ ਵਿੱਚ ਲਖਮੀਰ ਖੇੜੇ ਦੇ ਵਿੱਚ ਇੱਕ ਅਜੇ ਮਿਸਰਾ ਟੈਨੀ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਉਹਨਾਂ ਨੂੰ ਸਹੇਦ ਕਰਾਇਆ ਉੱਥੇ ਇੱਕ ਸਾਰਾ ਪੱਤਰਕਾਰ ਵੀ ਰਵੀਰ ਵੀ ਸਿੱਧਾ ਹੋਇਆ ਉਹਨੂੰ ਇਨਸਾਫ ਦੀ ਮੰਗਾਂ ਵਾਸਤੇ ਪਲੱਸ ਸਰਕਾਰ ਦੀ ਵਾਦਾ ਖਿਲਾਫੀ ਜਿਵੇਂ ਮੌਕਿਆਂ ਮੰਗਾਂ ਨੇ ਐਮਐਸਪੀ ਗਰੰਟੀ ਕ੍ਰੋਨੋ ਹੋ ਗਿਆ ਸਮਾਵੇਨ ਆਫਲ ਕਮੇਟੀ ਦੀ ਰਿਪੋਰਟ ਲਾਗੂ ਜਾਂ 2020 ਬਿਜਲੀ ਬਿੱਲ ਮਨਰੇਗਾ ਜਿਵੇਂ ਘਟੋ ਘਟੋ 200 ਦਿਨ ਕੰਮ ਦਿਹਾੜੀ 700 ਰੁਪਏ ਹੋਰ ਕੋਈ ਕਿਸਾਨਾਂ ਦੇ ਵਾਸਤੇ ਕੋਈ ਪਾਲਿਸੀ ਕਾਫੀ ਜਿਹੜੇ ਮੌਕੇ ਦੀ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਪੂਰੇ ਭਾਰਤ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਹੈ। ਪਟਿਆਲੇ ਦੀ ਕਿਹੜੀ ਸੰਸਥਾ ਵੱਲੋਂ ਜਿਹੜਾ ਹੈਗਾ ਤਰਨਾ ਲੱਗਾ। ਦੇਖੋ ਜੀ ਇਹ ਦੋ ਵੱਡੇ ਫੋਰਮਾਂ ਵੱਲੋਂ SKM ਗੈਰ ਰਾਜ ਤੇ KM ਵੱਲੋਂ ਵੱਡੇ ਫੋਰਮਾਂ ਸਾਂਝਾ ਪ੍ਰੋਗਰਾਮ ਆ ਪੂਰੇ ਭਾਰਤ ਦੇ ਵਿੱਚ ਪਟਿਆਲੇ ਦੇ ਵਿੱਚ ਜੰਗ ਸਿੰਘ ਪਟੇੜੀ ਵਿਖੇ ਜੇ ਤਾਂ ਪ੍ਰੈਰੀ ਕੱਲਾ ਬੁਲਾਉਣ ਦੀ ਅਗਵਾਈ ਵਿੱਚ ਆਦ ਦਾ ਜਿਹੜਾ ਪ੍ਰੋਗਰਾਮ ਆ ਉਹ ਚੱਲ ਰਿਹਾ ਆ। ਫਿਰ ਆਪਾਂ ਗੱਲ ਕਰਦੇ ਆ ਜਿਹੜੇ ਉਸ ਟਾਈਮ ਤੋਂ ਜਿਹੜਾ ਸਾਡੇ ਨਾਲ ਧੱਕਾ ਹੋਇਆ ਹੋਇਆ ਦੋ ਜੋ 13 ਫਰਵਰੂਅਰ ਨੂੰ ਅਸੀਂ ਫੇਰ ਦੁਬਾਰਾ ਤਿਆਰੀ ਕਰੀ ਵੀ ਅਸੀਂ ਆਪਣੇ ਰਹਿੰਦੇ ਮੰਗਾ ਸਰਕਾਰ ਦੀ ਵਾਦਾ ਖਲਾਫੀ ਵਿਰੋਧ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰੀ ਤਾਂ ਸਾਨੂੰ ਸਾਡੇ ਬਾਰਡਰਾਂ ਤੇ ਐ ਤਰੀਕੇ ਨਾਲ ਰੋਕਿਆ ਗਿਆ ਜਿਵੇਂ ਕਿਸੇ ਹੋਰ ਦੇਸ਼ ਦੇ ਲੋਕ ਹੋਣ ਅਸੀਂ ਆਪਣੀ ਰਾਜਧਾਨੀ ਵਿੱਚ ਆਪਣੇ ਮੰਗਾਂ ਨੂੰ ਜਾ ਸਕਦੇ ਸਭ ਬੜੇ ਬੜੇ ਪੈਰੀਗੇਡ ਲਾਤੇ ਬਾਰਡਰ ਬਣਾਤੇ ਸਾਡੇ ਪਾਸ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਕਦੇ ਐਸਐਲਰ ਦੀਆਂ ਗੋਲੀਆਂ ਚਰਨ ਅਥਰੂ ਗੈਸ ਦੇ ਗੋਲੇ ਬਹੁਤ ਕੁ ਡਰੇ ਨਾ ਰਹੀ ਉੱਥੇ ਸਾਡੇ ਹਜ਼ਾਰਾਂ ਕਿਸਾਨ ਪਟੜੋਲੇ ਕਿਸੇ ਨੇ ਸਾਡੇ ਅੱਖਾਂ ਗਵਾਈਆਂ ਕਿਸੇ ਨੇ ਲੱਤਾਂ ਗਵਾਈਆਂ ਕਿਸੇ ਨੇ ਕੁੱਸ ਗਵਾਇਆ ਔਰ ਉਹ ਤੋਂ ਬਾਅਦ ਇੱਥੇ ਤੱਕ ਨਹੀਂ ਉਹ ਤੋਂ ਬਾਅਦ ਵੀ ਦਹਿਸ਼ਤ ਦਾ ਮਾਹੌਲ ਬਣਾਉਣ ਬਾਅਦ ਤੇ ਬੀਜੇਪੀ ਸਰਕਾਰ ਨੇ ਸਾਡਾ ਖਨੌਰੀ ਪਟੜ ਦੇ ਇੱਕ ਕਿਸਾਨ ਵੀਰ ਸੁਭਕਰਨ ਸਿੰਘਾ ਉਹਨੂੰ ਸਿੱਧੀਆਂ ਉਹਦੇ ਗੋਲਿਆਂ ਚ ਲਾ ਕੇ ਹਜ਼ਾਰਾਂ ਟਰੈਕਟਰ ਪੰਨੇਗਾ ਸੀਧ ਕੀਤਾ ਗਿਆ ਇਸ ਤੋਂ ਇਲਾਵਾ ਕੋਈ ਹੋਰ ਪ੍ਰੋਗਰਾਮ ਹੋਏਗਾ ਅੱਜ ਤੱਕ ਆਇਆ ਵੀ ਫਿਲਹਾਲ ਇਹ 2 ਘੰਟੇ ਦੇ ਪ੍ਰੋਕ ਹੈ ਅੱਜ ਦਾ ਪ੍ਰੋਗਰਾਮ ਸਿਰਫ 2 ਘੰਟੇ ਦਾ ਐ ਤੋਂ ਬਿਨਾ ਲਗਾਤਾਰ ਅਸੀਂ ਜਦ ਤੱਕ ਜਿਹੜੀਆਂ ਸਾਡੇ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ ਪ੍ਰੋਗਰਾਮ ਲਗਾਤਾਰ ਮੋਰਚਿਆਂ ਵੱਲੋਂ ਦੇਜਾਣੇ ਨੇ ਕਿਉਂਕਿ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ ਸਰਕਾਰ ਦੇ ਆ ਮੰਨੀਆਂ ਹੋਈਆਂ ਮੰਗਾਂ ਨੇ ਵੀ ਅਸੀਂ ਲਾਗੂ ਕਰਾਂਗੇ ਸਿਰਫ ਲਾਗੂ ਨਹੀਂ ਕਰ ਰਹੇ ਐਦਾ ਕਾਰਨ ਇੱਕ ਹੈ ਜਿਹੜਾ ਸਰਕਾਰ ਚਾਹਦੀ ਆ ਵੀ ਸਾਰਾ ਕੁਝ ਕਾਰਪੋਰੇਟ ਸੈਕਟਰ ਦੇ ਹੱਕ ਵਿੱਚ ਦੇ ਦਈਏ ਦੇਖੋ ਸਾਰੇ ਲੋਕ ਕੰਮ ਕਰਦੇ ਨੇ ਕੋਈ ਸਾਡਾ ਪੱਤਰਕਾਰ ਵੀ ਰਹਾ ਉਹ ਵੀ ਆਪਣੀ ਮਿਹਨਤ ਕਰ ਰਿਹਾ ਕੋਈ ਕੋ ਪੁਲਿਸ ਮੁਲਾਜ਼ਮਾ ਉਹ ਵੀ ਕੰਮ ਕਰ ਰਿਹਾ ਕੋਈ ਚਪੜਾਸੀ ਉਹ ਵੀ ਕੰਮ ਕਿਸਾਨ ਵੀ ਕੰਮ ਕਰ ਰਿਹਾ ਕੋਈ 12 ਘੰਟੇ ਕੋਈ 14 ਘੰਟੇ ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ ਆਪਣੇ ਬੱਚੇ ਨੂੰ ਪਾਲਣ ਪੋਤੇ ਕੋਈ ਨਾ ਕੋਈ ਕੰਮ ਕਰ ਰਹੇ ਨੇ ਪਰ ਜਿਹੜੀਆਂ ਸਰਕਾਰਾਂ ਨੇ ਉਹ ਕੰਮ ਕਰਕੇ ਉਹਨਾਂ ਨੂੰ ਫੇਰ ਵੀ ਚੰਗੀ ਜ਼ਿੰਦਗੀ ਨਹੀਂ ਜੀਣ ਦੇਦੀਆਂ ਉਹਨਾਂ ਬਈ ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ ਜਿਵੇਂ 2020 ਬਿਜਲੀ ਬਿੱਲ ਕਹਿੰਦੇ ਨੇ ਚਿੱਪ ਵਾਲਾ ਮੀਟਰ ਜਿਵੇਂ ਤੁਹਾਡੇ ਕੋਲ 4 ਪੈਸੇ ਹੈਗੇ ਨੇ ਤਾਂ ਤੁਸੀਂ ਚਲਾ ਸਕਦੇ ਨੇ ਨਾ ਸੀ ਸਰਕਾਰ ਸਾਰਾ ਕੁਝ ਪ੍ਰਾਈਵੇਟ ਅਦਾਰਨ ਦੇ ਰਹੀ ਆ ਮਤਲਬ ਬਹੁਤ ਵੱਡੀਆਂ ਮੰਗਾਂ ਹੁਣ ਮਜ਼ਦੂਰਾਂ ਦੀ ਗੱਲ ਕਰਦੇ ਆਪਾਂ ਘਟੋ ਘਟਾ ਨੂੰ 200 ਦਿਨ ਕੰਮ ਮਿਲੇ 700 ਉਹਨਾਂ ਦੀ ਦਿਹਾੜੀ ਬਣੇ ਜਿਹੜਾ ਮਹਿੰਗਾਈ ਦਾ ਅੱਜ ਦਾ ਟਾਈਮ ਆ ਚਾਰ ਗੁਣਾ ਮਹਿੰਗਾਈ ਵਧ ਗਈ ਜੇ ਸਰਕਾਰ ਜਿਹੜੇ ਵੱਡੇ ਅਫਸਰ ਨੇ ਆਈਐਸ ਪੀਸ ਬੜੇ ਬੜੇ ਅਫਸਰ ਤਰ੍ਹਾਂ ਸਾਰਾ ਕੁਝ ਭੱਦਰਿਆ ਬਾਕੀ ਜਿਹੜੇ ਮਿਡਲ ਕਲਾਸ ਲੋਕਾਂ ਨੇ ਉਹਨਾਂ ਨਾਲ ਕੰਟਰੈਕਟਰ ਬੇਸ ਤੇ ਜੀ ਘਰ ਤੇ ਆ ਕਿਸੇ ਨੂੰ 10000 ਕਿਸੇ ਨੂੰ 8000 ਕਿਸੇ ਨੂੰ ਉਹ ਜਦ ਕੀ ਗਲਤ ਆ ਸਰਕਾਰ ਨੂੰ ਸਾਰਿਆਂ ਨੂੰ ਇੱਕ ਨਿਗਾ ਨਾਲ ਦੇਖਣਾ ਚਾਹੀਦਾ ਕਾਨੂੰਨ ਇੱਕ ਹੋਣਾ ਚਾਹੀਦਾ ਜਿਵੇਂ ਕਾਨੂੰਨ ਦੀ ਗੱਲ ਕਰਦੇ ਆ ਮੰਤਰੀਆਂ ਵਾਸਤੇ ਹੋਰ ਨੇ ਆਮ ਲੋਕਾਂ ਵਾਸਤੇ ਹੋਰ ਨੇ ਜੇ ਕੋਈ ਮੰਤਰੀ ਆ ਉਹ ਤੇ ਉਦੋਂ ਉੱਚੀ ਜਿਹੜਾ ਮਰਜ਼ੀ ਪਰਚਾ ਆ ਉਹ ਗ੍ਰਹਿ ਮੰਤਰੀ ਬਣ ਜਾਊਗਾ ਅਣਪੜਾ ਉਹ ਸਿੱਖਿਆ ਮੰਤਰੀ ਬਣ ਜਾਊਗਾ ਉਦੋਂ ਗ੍ਰਾਏ ਮੈਂ ਜੇਲ੍ਹ 'ਚ ਬੈਠਾ ਬੈਠਾ ਦੋ ਜਗ੍ਹਾ ਤੇ ਵੋਟਾਂ ਚੋਣ ਲੜ ਸਕਦਾ ਅਸੀਂ ਵੋਟ ਨਹੀਂ ਪਾ ਸਕਦੇ ਜੇ ਇੱਕ ਸਰਕਾਰ ਨਾਲ ਕੋਈ ਨਦ ਸਰਕਾਰੀ ਮਲਾਂ ਦੀ ਕਿਚ ਵਾਸੀ ਵੀ ਰੱਖਣਾ ਉਹਦੀ ਯੋਗਤਾ ਦੇਖੀ ਜਾਂਦੇ ਆ ਫਿਜ਼ੀਕਲ ਫਿਟਨੈਸ ਉਹਦੀ ਪੜ੍ਹਾਈ ਲਿਖਾਈ ਕੀ ਆ ਜਦੋਂ ਨੇਤਾ ਚੁਣਨਾ ਉੱਥੇ ਇਕੱਠਾ ਸ ਆਪ ਆਹ ਮੇਰੀ ਸਾਰੇ ਲੋਕਾਂ ਨੂੰ ਅਪੀਲ ਆ ਪੜ੍ਹੇ ਲਿਖੇ ਲੋਕਾਂ ਨੂੰ ਦੇਖੋ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਬਾਤਾਂ ਲਈ ਲੜ ਰਹੇ ਨੇ ਉਹਨਾਂ ਨੂੰ ਵੀ ਕਾਨੂੰਨ ਦੀ ਵਿੱਸ਼ਤਾ ਵਾਸਤੇ ਕੋਈ ਜਿਹੜੇ ਮੰਤਰੀ ਜਾਂ ਐਮਐਲਏ ਕਿਸੇ ਨਾ ਬਣਨਾ ਕੋਈ ਉਹਦੀ ਪੜ੍ਹਾਈ ਲਿਖਾਈ ਉਹਦੀ ਯੋਗਤਾ ਦਾ ਕੁਝ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਜਦੋਂ ਤੱਕ ਅਸੀਂ ਇਹ ਲੜਾਈ ਨਾ ਦੇ ਕਾਮ ਨਹੀਂ ਤਾਂ ਕਾਰਪੋਰੇਟ ਸੈਕਟਰ ਦੇ ਹੱਕਾਂ ਵਿੱਚ ਜਿੰਨੇ ਸਾਡੇ ਸਰਕਾਰਾਂ ਕਰ ਰਹੇ ਨੇ ਔ ਦਿਨ ਤੋਰਨੇ ਅਸੀਂ ਕਹਿ ਦਣਾ ਵੀ ਅਸੀਂ ਗੁਲਾਮੀ ਦੇ ਚੀਜ਼ਾਂ ਤੋੜ ਤੋਕੇ ਅੰਗਰੇਜ਼ਾਂ ਤੋਂ ਅੱਜ ਅਸੀਂ ਜਿਆਦਾ ਨਹੀਂ ਅੱਜ ਅਸੀਂ ਸਾਡੀਆਂ ਸਰਕਾਰਾਂ ਦੇ ਗੁਲਾਮ ਸਰਕਾਰ ਜਿਵੇਂ ਮਰਜ਼ੀ ਚਾਵੇ ਸਾਨੂੰ ਕੁੱਟ ਵੀ ਰਹੀ ਆ ਰੋਣ ਵੀ ਨਹੀਂ ਦੇ ਰਹੀ ਸਾਨੂੰ ਜ਼ਿੰਦਗੀ ਜੀਣ ਨਹੀਂ ਦੇ ਰਹੀ ਜਦ ਕਿ ਅਸੀਂ ਮਿਹਨਤੀ ਬਹੁਤ ਜ਼ਿਆਦਾ ਕਰ ਰਹੇ ਹਾਂ ਇਹਦੇ ਕਰਕੇ ਜਿਹੜੇ ਦੋ ਵੱਡੇ ਫੋਰਮਾਂ ਨੇ ਇੱਕ ਬਹੁਤ ਵੱਡਾ ਉਹਦਾ ਕੰਮ ਲੈ ਕੇ ਆਈ ਆ ਵੀ ਹਾਂ ਸ਼ਾਇਦ ਸਾਨੂੰ ਥੋੜਾ ਜਿਹਾ ਚੰਗਣਾ ਲੱਗਦਾ ਵੀ ਆਮ ਲੋਕਲ ਸਿੱਧ ਜਿੱਤ ਹੋ ਜੇ ਇਹ ਜਿਵੇਂ ਲੜਾਈਆਂ ਨੇ ਸਾਰੇ ਵਰਗ ਦੀਆਂ ਲੜਾਈਆਂ ਐਵੇਂ ਹੀ ਚੱਲਦੇ ਰਹਿਣਗਾ ਲੜਦੇ ਰਹਿਣਗਾ Thank you.